ਇਹ ਸਾਰਾ ਟੱਬਰ ਹੀ ਮੈਂਟਲਾਂ ਦਾ ਬਾਈ। ਮੈਨੂੰ ਤਾਂ ਐਂ ਸੀ ਕੋਈ ਇੱਕ ਅੱਧਾ ਹੋਣਾ ਕੋਈ ਚੱਲ ਸਹੀ ਸਲਾਮਤ ਹੋਣਾ, ਮੈਨੂੰ ਤਾਂ ਐਂ ਸੀ ਚੱਲ ਕੋਈ ਨਹੀਂ ਇੱਕ ਅੱਧਾ ਸਦਾਈ ਜੰਮ ਜਾਂਦਾ ਆਪਣੇ ਟੱਬਰ 'ਚ, ਪਰ ਇਹ ਤਾਂ ਕੰਜਰ ਦੇ ਤਾਂ ਸਾਰੀ। ਅਸੀਂ ਆਪਣੇ ਹੱਕਾਂ ਲਈ ਲੜੀਏ, ਅਸੀਂ ਅੱਤਵਾਦੀ, ਅਸੀਂ ਤੁਹਾਡੇ ਲਈ ਮਰੀ ਜਾਈਏ, ਅਸੀਂ ਦੇਸ਼ ਭਗਤ। ਸਾਨੂੰ ਮੈਡਮ KANGNA RANOUT ਜੀ, ਸਾਨੂੰ ਦੇਸ਼ ਭਗਤੀ ਦੀ ਡੈਫੀਨੇਸ਼ਨ ਨਾ ਸਿਖਾਓ। ਜੇ ਫਿਰ ਪੰਜਾਬੀ ਖਾਲਿਸਤਾਨੀ ਨੇ, ਅਸੀਂ ਖਾਲਿਸਤਾਨੀ ਆ, ਮੰਨ ਗਏ ਪੰਜਾਬ 'ਚੋਂ ਉਗਰਵਾਦ ਆ ਗਿਆ, ਫਿਰ ਆਪਣੇ ਹਿਮਾਚਲ ਵਾਲਿਆਂ ਨੂੰ ਲੈ ਜਾਓ ਨਾ ਬਾਹਰ, ਇੱਥੇ ਹੀ ਕਰਦੇ ਨੇ ਹਿਮਾਚਲ ਵਾਲੇ। ਸਾਡੇ ਸਿਰ ਤੇ ਤਾਂ ਯਾਰ ਤੁਸੀਂ ਪਲਦੇ ਹੋ। ਹੁਣ ਫਿਰ ਮੈਂ ਆਹ ਗੱਲਾਂ ਕਹਿਣਾ ਨਹੀਂ ਸੀ ਚਾਹੁੰਦਾ, ਹੁਣ ਫਿਰ ਸੁਣੇ ਲਓ। ਕੰਗਣਾ ਦੇ ਕਿਤੇ ਪਹਿਲਾਂ ਪੰਜਾਬ ਬਾਰੇ ਕੀਤੀ ਹੋਈ ਬਕਵਾਸ, ਪਹਿਲਾਂ ਪੰਜਾਬ ਬਾਰੇ ਦਿੱਤੇ ਹੋਏ ਗਲਤ ਬਿਆਨ, ਗਲਤ ਬਿਆਨ ਵੀ ਇਸ ਕਰਕੇ ਦਿੱਤੇ ਗਏ ਕਿ ਕੰਗਣਾ ਨੇ ਆਪਣੇ ਆਕਾਵਾਂ ਨੂੰ ਖੁਸ਼ ਕਰਨਾ ਸੀ। ਤੁਸੀਂ ਜਦ ਸਾਹਮਣੇ ਵਾਲੇ ਨੂੰ ਮਜਬੂਰ ਕਰੋਗੇ, ਤੁਸੀਂ ਮਜਬੂਰ ਕਰੋਗੇ ਕਿ ਹਾਂ ਤੂੰ ਬੋਲ, ਤੂੰ ਕੁਛ ਕਰ। ਕੰਗਣਾ ਕਿਉਂ ਆਹ ਕੁਛ ਕਰਦੀ ਸੀ? ਉਹਨੂੰ ਕਿਸੇ ਨੇ ਰੋਕਿਆ ਵੀ ਭਾਈ ਤੂੰ ਚੁੱਪ ਕਰ ਜਾ, ਤੂੰ ਨਾ ਛੇੜ? ਤੁਸੀਂ ਬਿਨਾਂ ਮਤਲਬ ਤੇ ਤੁਹਾਡੇ ਕੋਲ ਸਬੂਤ ਨਹੀਂ, ਕੋਈ ਵਾਸਤਾ ਨਹੀਂ, ਤੁਹਾਨੂੰ ਜਾਣਦਾ ਨਹੀਂ, ਪਛਾਣਦਾ ਨਹੀਂ, ਆਪਣੀ ਪਬਲਿਸਿਟੀ ਲੈਣ ਦੇ ਲਈ ਤੁਸੀਂ ਮੀਡੀਆ 'ਚ, ਸੋਸ਼ਲ ਮੀਡੀਆ 'ਤੇ ਬਕਵਾਸ ਮਾਰ ਦਿੰਦੇ ਹੋ। ਅੱਛਾ, ਥੱਪੜ ਮਾਰਨ ਨੂੰ ਇੰਨੇ ਬੁਰੇ ਦਿਨ ਆ ਗਏ ਖਾਲਿਸਤਾਨੀਆਂ ਦੇ ਕਿ ਇੱਕ ਜਿਹਦੀਆਂ ਕੋਈ ਫਿਲਮ ਨਹੀਂ ਚੱਲੀ, ਜਿਹਨੂੰ ਕੋਈ ਜਾਣਦਾ ਹੈ ਨਹੀਂ, ਜਿਹੜੀ ਇੰਨੀ ਕੁ ਮੈਂਟਲੀ ਬਿਮਾਰ ਹੋ ਚੁੱਕੀ ਆ, ਜਿਹੜੀ ਕਹਿੰਦੀ ਆ ਕਿ ਆਜ਼ਾਦੀ ਉਹ ਸਾਨੂੰ 2014 ਤੋਂ ਬਾਅਦ ਮਿਲੀ ਆ, ਉਹਦੇ ਥੱਪੜ ਮਾਰਨ ਦੇ ਲਈ ਯਾਰ ਪੈਸੇ ਦੇਣਗੇ ਯਾਰ। ਹਟਾ ਦਿਓ ਨਾ ਬਾਰਡਰਾਂ ਤੋਂ, ਹਟਾ ਦਿਓ ਨਾ ਗੁਰਤੇਜ ਸਿੰਘ ਵਰਗੇ ਸਾਡੇ 18 18 20 20 ਸਾਲ ਦੇ ਨੌਜਵਾਨਾਂ ਨੂੰ ਚਾਈਨਾ ਦੇ ਬਾਰਡਰ ਤੋਂ। ਪਾਕਿਸਤਾਨੀ ਆਰਮੀ ਦੇ ਜਰਨਲਸ ਦਾ, ਉਹਨਾਂ ਦੇ ਵੱਡੇ ਵੱਡੇ ਅਫਸਰਾਂ ਦਾ ਔਨ ਰਿਕਾਰਡ ਬਿਆਨ ਆ ਕਿ ਜੇ ਪੰਜਾਬੀਓ, ਜੇ ਸਰਦਾਰੋ ਤੁਸੀਂ ਨਾ ਵਿੱਚ ਹੋਵੋ ਨਾ, ਦਿੱਲੀ ਤਾਂ ਅਸੀਂ ਤੁਰ ਕੇ ਫਤਿਹ ਕਰ ਲਈਏ।
ਅਕਸਰ ਵਿਵਾਦਾਂ ਦੇ ਵਿੱਚ ਰਹਿਣ ਵਾਲੀ ਐਕਟਰੈਸ KANGNA RANOUT ਇੱਕ ਵਾਰ ਫਿਰ ਤੋਂ ਕਾਫੀ ਚਰਚਾ ਦੇ ਵਿੱਚ ਹੈ। ਬੀਤੇ ਦਿਨੀ Chandigarh ਏਅਰਪੋਰਟ ਦੇ ਉੱਤੇ ਇੱਕ CISF ਦੀ ਨੌਜਵਾਨ ਦੇ ਵੱਲੋਂ ਉਹਨਾਂ ਦੇ ਮੂੰਹ ਤੇ ਥੱਪੜ ਮਾਰਨ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਛਿੜੀ ਹੋਈ ਹੈ। ਅਲੱਗ-ਅਲੱਗ ਅਦਾਰਿਆਂ ਦੁਆਰਾ, ਅਲੱਗ-ਅਲੱਗ ਬੁੱਧੀਜੀਵੀਆਂ ਦੁਆਰਾ ਆਪਣੇ ਵਿਚਾਰ ਇਸ ਚੀਜ਼ ਨੂੰ ਲੈ ਕੇ ਰੱਖੇ ਜਾ ਰਹੇ ਨੇ। ਤਾਂ ਅੱਜ ਇਸ ਨੂੰ ਲੈ ਕੇ ਗੱਲਬਾਤ ਕਰਾਂਗੇ, ਸਾਡੇ ਨਾਲ ਪੱਤਰਕਾਰ SANSAARDEEP SINGH ਮੌਜੂਦ ਨੇ। ਬਾਈ, ਗੱਲ ਤਾਂ ਤੁਹਾਨੂੰ ਪਤਾ ਲੱਗ ਗਈ, ਕਾਫੀ ਚਰਚਾ ਦੇ ਵਿੱਚ ਹੈ। ਤੁਸੀਂ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਖਾਲਿਸਤਾਨੀ ਅੱਤਵਾਦੀ ਦੱਸਿਆ ਜਾ ਰਿਹਾ ਹੈ, ਜਾਂ ਜਿਸ ਤਰੀਕੇ ਦੇ ਨਾਲ ਉਸ CISF ਦੀ ਮੁਲਾਜ਼ਮ ਦੁਆਰਾ ਡਿਊਟੀ ਦੌਰਾਨ KANGNA RANOUT ਦੇ ਥੱਪੜ ਮਾਰਿਆ ਗਿਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਾਈ ਦੇਖ, ਚਰਚਾ ਦੇ ਵਿੱਚ ਕੰਗਣਾ ਅਕਸਰ ਰਹਿੰਦੀ ਆ, ਹਨਾ, ਜਿਵੇਂ ਤੁਸੀਂ ਵੀ ਗੱਲ ਕੀਤੀ ਕਿਸਾਨੀ ਅੰਦੋਲਨ ਵੇਲੇ ਤੋਂ ਜੋ ਜੋ ਮੈਂ ਤਾਂ ਬਕਵਾਸ ਹੀ ਕਹੂੰਗਾ ਉਹ ਸ਼ਬਦ ਜਿਹੜੇ ਵਰਤਦੀ ਸੀ, ਜੋ ਜੋ ਸਾਡੀਆਂ ਮਾਵਾਂ ਬਾਰੇ, ਸਾਡੀਆਂ ਭੈਣਾਂ ਬਾਰੇ, ਸਾਡੇ ਨੌਜਵਾਨਾਂ ਬਾਰੇ ਇਹਨੇ ਵਰਤੇ ਸੀ, ਅਕਸਰ ਚਰਚਾ 'ਚ ਰਹਿੰਦੀ ਆ। ਪਰ ਜਿਹੜੀ ਚਰਚਾ 'ਚ ਹੁਣ ਆਈ ਆ ਨਾ ਬਈ, ਮੈਨੂੰ ਨਿੱਜੀ ਤੌਰ 'ਤੇ ਨਜ਼ਾਰਾ ਆਇਆ ਇਸ ਚਰਚਾ ਨੂੰ ਲੈ ਕੇ, ਕਿਉਂਕਿ ਇਹਦੇ ਪਿੱਛੇ ਦੇਖੋ, ਠੀਕ ਆ ਆਪਾਂ ਕਹਿ ਦਿੰਦੇ ਹਾਂ ਕੁੜੀਆਂ ਦੀ ਇੱਜ਼ਤ ਕਰਨੀ ਚਾਹੀਦੀ ਆ, ਕੁੜੀਆਂ ਨੂੰ ਰਿਸਪੈਕਟ ਦਿਓ, ਠੀਕ ਆ ਗੱਲ, ਹਨਾ, ਕਿਸੇ ਨੂੰ ਮੰਦਾ ਨਾ ਬੋਲੋ ਇੱਦਾਂ, ਪਰ ਪੰਜਾਬੀ ਦੀ ਇੱਕ ਹੋਰ ਕਹਾਵਤ ਆ ਕਿ ਪਹਿਲਾਂ ਤੋਲੋ ਫਿਰ ਬੋਲੋ। ਕੰਗਣਾ ਦੇ ਕਿਤੇ ਪਹਿਲਾਂ ਪੰਜਾਬ ਬਾਰੇ ਕੀਤੀ ਹੋਈ ਬਕਵਾਸ, ਪਹਿਲਾਂ ਪੰਜਾਬ ਬਾਰੇ ਦਿੱਤੇ ਹੋਏ ਗਲਤ ਬਿਆਨ, ਗਲਤ ਬਿਆਨ ਵੀ ਇਸ ਕਰਕੇ ਦਿੱਤੇ ਗਏ ਕਿ ਕੰਗਣਾ ਨੇ ਆਪਣੇ ਆਕਾਵਾਂ ਨੂੰ ਖੁਸ਼ ਕਰਨਾ ਸੀ।
ਪਰ ਬਾਈ ਤੁਸੀਂ ਇਹ ਦੱਸੋ ਨਾ ਕਿ ਡਿਊਟੀ ਦੌਰਾਨ ਅਜਿਹਾ ਕਦਮ ਚੱਕਣਾ ਠੀਕ ਹੈ?
ਹੋਰ ਕਰੀਏ ਕੀ? ਐਕਸ਼ਨ ਦਾ ਰਿਐਕਸ਼ਨ ਆ ਕੰਗਣਾ ਦੇ। ਫਿਰ ਤਾਂ ਠੀਕ ਤਾਂ ਬਾਈ ਜੀ ਫਿਰ ਉਹ ਵੀ ਨਹੀਂ ਹੈਗਾ ਜਿਹੜਾ ਕੰਗਣਾ ਕਰਦੀ ਸੀ। ਤੁਸੀਂ ਖਾਲਿਸਤਾਨੀ ਹੋ, ਤੁਸੀਂ 100-100 ਰੁਪਏ ਲੈ ਕੇ ਬੈਠਦੇ ਹੋ। ਉਸ ਕੁਲਵਿੰਦਰ ਕੌਰ ਭੈਣ ਦਾ ਵੀ ਬਿਆਨ ਇਹੀ ਹੈ ਨਾ ਕਿ ਮੇਰੀ ਮਾਂ ਉਸ ਟਾਈਮ ਉਸ ਸੰਘਰਸ਼ ਦੇ ਵਿੱਚ ਸੀ ਜਦੋਂ ਇਹਨੇ ਬਿਆਨ ਦਿੱਤਾ ਸੀ ਕਿ 100-100 ਰੁਪਈਆ ਲੈ ਕੇ ਇੱਥੇ ਬੈਠੀਆਂ ਨੇ। ਉਹ ਠੀਕ ਸੀ?
ਪਰ ਬਾਈ ਲੋਕ ਤਾਂ ਐਵੇਂ ਵੀ ਕਹਿੰਦੇ ਨੇ ਨਾ ਕਿ ਕਿਸਾਨੀ ਅੰਦੋਲਨ ਨੂੰ ਕਿੰਨਾ ਸਮਾਂ ਬੀਤ ਗਿਆ, ਹੁਣ ਉਸ ਚੀਜ਼ ਨੂੰ ਲੈ ਕੇ ਕਾਫੀ ਟਰੋਲ ਵੀ ਹੁੰਦੀ ਹੈ ਕੰਗਨਾ ਰਣੌਤ ਸੋਸ਼ਲ ਮੀਡੀਆ ਦੇ ਉੱਤੇ, ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਹੁਣ ਕੀ ਲੋੜ ਪਈ ਸੀ ਕਰਨ ਦੀ?
ਨਹੀਂ, ਫਿਰ ਗਾਂਧੀ ਪਰਿਵਾਰ ਨੂੰ ਕਿਉਂ ਕੋਸਦੇ ਹੋ 84 ਨੂੰ ਲੈ ਕੇ? ਬੇਅੰਤ ਸਿੰਘ ਦੇ ਪਰਿਵਾਰ ਨੂੰ ਕਿਉਂ ਕੋਸਦੇ ਹੋ 84 ਨੂੰ ਲੈ ਕੇ? ਜੇ ਇੰਨਾ ਸਮਾਂ ਕਿਸਾਨੀ ਅੰਦੋਲਨ ਨੂੰ ਬੀਤ ਗਿਆ, ਸਿਰਫ 3 ਸਾਲ ਬੀਤੇ ਨੇ। ਸਾਡੇ ਜ਼ਖਮ ਤਾਂ ਹਲੇ ਵੀ ਅੱਲੇ ਨੇ ਨਾ, ਸਾਡਾ 750 ਕਿਸਾਨ ਤਾਂ ਹਲੇ ਵੀ ਸਾਡੇ ਦਿਲਾਂ ਦੇ ਵਿੱਚ ਹੈ ਨਾ ਜਿਹੜਾ ਉੱਥੇ ਮਰਿਆ। ਕਦੇ ਕਹਿ ਦਿੰਦੇ ਸੀ ਫੰਡਿੰਗ ਕਿੱਥੋਂ ਆ ਰਹੀ ਆ, ਇਹ ਖਾਲਿਸਤਾਨੀ ਬੈਠ ਗਏ, ਇਹ ਐਂ ਬੈਠ ਗਏ, ਅੱਤਵਾਦੀ ਬੈਠ ਗਏ, ਦੇਸ਼ ਤੋੜਨੇ ਵਾਲੇ ਬੈਠ ਗਏ।
ਪਰ ਲੋਕ ਤਾਂ ਕਹਿੰਦੇ ਨੇ, ਕਹਿੰਦੇ ਜਿਸ ਤਰੀਕੇ ਦੇ ਨਾਲ ਜੇਕਰ ਤੁਸੀਂ ਐਵੇਂ ਕਰੋਗੇ ਤਾਂ ਤੁਹਾਡੀ ਇਮੇਜ ਖਰਾਬ ਹੋਊਗੀ, ਦੁਨੀਆ ਦੇ ਵਿੱਚ ਲੋਕ ਭਰੋਸਾ ਨਹੀਂ ਕਰ ਪਾਉਣਗੇ।
ਨਹੀਂ, ਕੀ ਭਰੋਸਾ ਨਹੀਂ ਕਰ ਪਾਉਣਗੇ ਬਾਈ? ਹੁਣ ਅਗਰੈਸ਼ਨ ਤਾਂ ਆਪਣਾ ਦਿਖਾਉਣਾ ਹੀ ਸੀ ਨਾ ਉਹਨੇ, ਕੁਛ ਤਾਂ ਉਹਨੇ ਕਰਨਾ ਹੀ ਸੀ ਨਾ ਕੁੜੀ ਨੇ। ਤੁਸੀਂ ਜਦ ਸਾਹਮਣੇ ਵਾਲੇ ਨੂੰ ਮਜਬੂਰ ਕਰੋਗੇ, ਤੁਸੀਂ ਮਜਬੂਰ ਕਰੋਗੇ ਕਿ ਹਾਂ ਤੂੰ ਬੋਲ, ਤੂੰ ਕੁਛ ਕਰ। ਕੰਗਣਾ ਕਿਉਂ ਆਹ ਕੁਛ ਕਰਦੀ ਸੀ? ਉਹਨੂੰ ਕਿਸੇ ਨੇ ਰੋਕਿਆ ਵੀ ਭਾਈ ਤੂੰ ਚੁੱਪ ਕਰ ਜਾ, ਤੂੰ ਨਾ ਛੇੜ?
ਤੁਹਾਡੇ ਇਹ ਵੀ ਕੋਈ ਗੱਲ ਪਤਾ ਲੱਗੀ ਹੈ ਕਿ ਇੱਕ ਡਾਇਰੈਕਟ ਜਿਵੇਂ ਕੰਗਨਾ ਰਣੌਤ ਆਉਂਦੀ ਹੈ, ਡਾਇਰੈਕਟ ਉਹਦੇ ਉੱਤੇ ਥੱਪੜ ਮਾਰ ਦਿੱਤਾ ਜਾਂਦਾ ਜਾਂ ਉਸ ਤੋਂ ਪਹਿਲਾਂ ਵੀ ਕੁਝ ਹੁੰਦਾ, ਕੁਝ ਚੀਜ਼ਾਂ ਸਾਹਮਣੇ ਆਈਆਂ ਨੇ?
ਨਹੀਂ ਦੇਖੋ ਹਨਾ, ਜਿੰਨਾ ਕੁ ਤੁਸੀਂ ਨੇ ਦੇਖਿਆ ਉਨਾ ਕੁ ਮੈਂ ਦੇਖਿਆ, ਪਰ ਕੰਗਣਾ ਨੂੰ ਬਾਈ ਦੇਖੋ ਹੁਣ ਇਹਦੀਆਂ ਫਿਲਮਾਂ ਮੈਨੂੰ ਤਾਂ ਕੋਈ ਯਾਦ ਨਹੀਂ ਆਉਂਦੀ ਕਿ ਬਾਲੀਵੁੱਡ ਦੇ ਵਿੱਚ ਇਹਦੀ ਕੋਈ ਫਿਲਮ ਚੱਲੀ ਹੋਊਗੀ। ਪਿਛਲੀਆਂ 6-7 ਫਿਲਮਾਂ ਮੈਂ ਤਾਂ ਦੇਖੀਆਂ ਨੇ, ਕਿਸੇ ਨੂੰ ਪਤਾ ਲੱਗਦਾ ਵੀ ਦੇਖਣ ਲਈ ਇੱਕ ਸ਼ੋਅ 'ਚ ਇੱਕ ਬੰਦਾ ਆਇਆ, ਕਿਸੇ ਨੂੰ 2 ਬੰਦੇ ਆਉਂਦੇ ਨੇ, ਕਿਸੇ ਨੂੰ ਪੂਰੇ ਦਿਨ 'ਚ 5 ਬੰਦੇ ਆਉਂਦੇ ਨੇ ਪੂਰੇ ਦੇਸ਼ 'ਚੋਂ।
ਇੰਨਾ ਕੁ ਮੈਨੂੰ ਤਾਂ ਪਤਾ ਲੱਗਦਾ, ਮੈਨੂੰ ਤਾਂ ਲੱਗਦਾ ਨਹੀਂ ਇਹਦੀ ਕੋਈ ਫਿਲਮ ਚੱਲੀ ਹੋਊਗੀ। ਹੁਣ ਵਿਚਾਰੀ ਨੇ ਕਹਿਣਾ ਕਿਸੇ ਲੋਟ ਸੁਰਖੀਆਂ ਦੇ ਵਿੱਚ ਤਾਂ ਰਹਿਣਾ ਹੀ ਆ ਨਾ, ਆਪਣੇ ਅਕਾਮਾਂ ਨੂੰ ਖੁਸ਼ ਕਰਕੇ ਟਿਕਟ ਲੈ ਲਈ, ਚਲੋ ਪੈਰ ਥੱਲੇ ਬਟੇਰਾ ਆ ਗਿਆ, ਜਿੱਤ ਗਈ। ਹਲੇ ਵੈਸੇ ਆਫੀਸ਼ੀਅਲੀ MP ਉਹ ਹੈ ਨਹੀਂ, ਕਿਉਂਕਿ ਹਲੇ ਤੱਕ ਸਹੁੰ ਨਹੀਂ ਚੱਕੀ। ਜਿੰਨੀ ਦੇਰ ਤੱਕ ਸਹੁੰ ਨਹੀਂ ਚੱਕਦੇ ਉਨੀ ਦੇਰ ਤੱਕ ਤੁਸੀਂ MP ਨਹੀਂ ਹੈਗੇ। ਇਸ ਕਰਕੇ ਇਹ ਨਾ ਗੱਲ ਕਹੋ ਕਿ ਮੌਜੂਦਾ MP ਦੇ ਥੱਪੜ ਮਾਰਿਆ, ਨਹੀਂ, ਉਹ KANGNA RANOUT ਦੀ ਜ਼ਬਾਨ ਨੂੰ ਥੱਪੜ ਪਿਆ ਬਾਈ।
ਬਾਈ, ਸੋਸ਼ਲ ਮੀਡੀਆ ਤੇ ਆ ਕੇ KANGNA RANOUT ਬਿਆਨ ਦਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਜਿਹੜਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ।
ਹਾਂ, ਵੱਧ ਗਿਆ, ਬਹੁਤ ਵੱਧ ਗਿਆ। ਜਵਾਬ ਇਹਦਾ ਹੁਣ ਫਿਰ ਜਵਾਬ ਲੈ ਲਾ। ਇੱਕ ਥੱਪੜ ਨਾਲ ਡੈਫੀਨੇਸ਼ਨ ਕੀ ਆ ਅੱਤਵਾਦ ਦੀ? ਇੱਕ ਥੱਪੜ ਨਾਲ ਅੱਤਵਾਦ ਵੱਧ ਗਿਆ। ਮੈਂ ਸਿੱਧਾ, ਮੇਰੇ ਸ਼ਬਦ ਅੱਜ ਕੌੜੇ ਹੋਣਗੇ ਬਾਈ, ਠੀਕ ਆ, ਮੈਂ ਸਿੱਧਾ ਕਹਿੰਦਾ ਇਹਦੇ ਕੀ ਘੁੰਗਣੂ ਪਏ ਤੇ ਇਹਦੀ ਜ਼ਬਾਨ ਨੂੰ, ਜਦ ਸਾਡੇ ਨੌਜਵਾਨ ਚਾਈਨਾ ਦੇ ਬਾਰਡਰ ਤੇ ਮਾਰੇ ਸੀ, ਸਾਡੇ ਫੌਜੀ ਪੰਜਾਬ ਦੀ ਨੌਜਵਾਨ ਸੀ, ਕਿਉਂ ਨਹੀਂ ਬੋਲੇ? ਜਦ ਚਾਈਨਾ ਅਰੁਣਾਚਲ ਪ੍ਰਦੇਸ਼ ਦੇ ਵਿੱਚ ਆ ਕੇ ਰੋਜ਼ ਥਾਪੀਆਂ ਮਾਰਦਾ, ਸੈਂਕੜੇ ਕਿਲੋਮੀਟਰ ਇੰਡੀਆ ਦੀ ਧਰਤੀ ਜਿਹੜਾ ਦੱਬ ਰਿਹਾ ਹੈ, ਕੰਗਣਾ ਕਿਉਂ ਨਹੀਂ ਬੋਲਦੀ? ਅੱਤਵਾਦ ਉਹ ਨਹੀਂ? ਜਦ ਪਾਕਿਸਤਾਨ ਰੋਜ਼ ਆ ਕੇ ਸਾਡੇ ਫੌਜੀ ਜਵਾਨ ਮਾਰਦਾ, ਉਹਨਾਂ ਦੇ ਉੱਪਰ ਗੋਲੀਆਂ ਚਲਾਉਂਦਾ, ਅੱਤਵਾਦ ਉਹ ਨਹੀਂ? ਜਦ ਸਾਡੀ ਜਵਾਨੀ ਨੂੰ ਨਸ਼ੇ ਦੇ ਨਾਲ ਖਤਮ ਕੀਤਾ ਜਾ ਰਿਹਾ, ਉਹ ਅੱਤਵਾਦ ਨਹੀਂ? ਉੱਥੇ ਨਹੀਂ ਬੋਲਦੇ ਕਿਉਂਕਿ ਬਾਈ ਇਹਨਾਂ ਦੀਆਂ ਲੱਤਾਂ 'ਚ ਜਾਨ ਨਹੀਂ।
ਜੇਕਰ ਲੀਡਰ ਟੂ ਲੀਡਰ ਦੀ ਵੀ ਗੱਲ ਕਰੀਏ ਬਾਈ, ਦਿੱਲੀ ਦੇ ਵਿੱਚ ਕਨਈਆ ਜਿਹੜਾ ਉੱਥੇ MP ਉਮੀਦਵਾਰ ਹੁੰਦਾ, ਉਹਦੇ ਉੱਤੇ ਇੱਕ ਬੰਦਾ ਇੱਕ ਹਾਰ ਪਾਉਣ ਦੇ ਬਹਾਨੇ ਉਹਦੇ ਥੱਪੜ ਮਾਰ ਦਿੰਦਾ ਹੈ, ਉਹ ਚਰਚਾ ਦੇ ਵਿੱਚ ਨਹੀਂ ਆਉਂਦੀ, ਪਰ ਪੰਜਾਬ ਦੀ ਕੁੜੀ ਨੇ ਆਪਣੀ ਭਾਵਨਾਵਾਂ 'ਚ ਬਹਿ ਕੇ ਇਹ ਕਦਮ ਚੱਕ ਲਿਆ, ਅੱਤਵਾਦ ਵੱਧ ਗਿਆ।
ਇਹੀ ਤਾਂ ਗੱਲ ਆਉਂਦੀ ਆ ਨਾ ਬਾਈ, ਪੰਜਾਬ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ। ਪੰਜਾਬ ਕੁਛ ਕਰੂਗਾ, ਇਹ ਅਨਪੜ੍ਹ ਜਨਤਾ ਹੈ, ਕੰਗਣਾ ਵਰਗੇ ਜਿਹੜੇ ਇਹਨਾਂ ਦੀਆਂ ਫਿਲਮਾਂ ਫਿਲਮਾਂ ਤਾਂ ਕੋਈ ਚੱਲਦੀਆਂ ਨਹੀਂ ਹੈਗੀਆਂ, ਵਿਚਾਰੇ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਨੇ, ਇਹਨਾਂ ਨੂੰ ਹੋਰ ਤਾਂ ਕੁਛ ਲੱਗਦਾ ਨਹੀਂ ਹੈਗਾ, ਬਸ ਪੰਜਾਬ ਨੂੰ ਬਦਨਾਮ ਕਰ ਦਿਓ ਜੀ। ਇੱਕ ਇਹਦੀ ਉਹ ਭੈਣ ਦਾ ਬਿਆਨ ਆਇਆ, ਭੈਣ ਕਹਿੰਦੇ ਨੇ, ਪਤਾ ਨਹੀਂ ਕੀ ਨਾਂ ਆ ਯਾਰ ਉਹਦਾ, ਕਹਿੰਦੀ ਇਹਨੂੰ ਸਸਪੈਂਡ ਕਰਨ ਨਾਲ ਨਹੀਂ ਕੁਛ ਬਣੂਗਾ, ਉਹ ਕਰੋ ਰਿਮਾਂਡ ਤੇ ਲਓ, ਖਾਲਿਸਤਾਨੀਆਂ ਤੋਂ ਮੋਟਾ ਪੈਸਾ ਆ ਗਿਆ ਹੋਣਾ। ਅਸੀਂ ਜਿਹੜੀ ਗੱਲ ਕਰਦੇ ਹਾਂ ਕਿ ਤੇਰੀ ਭੈਣ ਨੇ ਸਾਡੀਆਂ ਮਾਵਾਂ ਨੂੰ ਗਲਤ ਬੋਲਿਆ, ਅਸੀਂ ਔਨ ਰਿਕਾਰਡ ਗੱਲ ਕਰਦੇ ਹਾਂ, YouTube ਤੇ ਵੀਡੀਓ ਪਈਆਂ ਨੇ। ਤੂੰ ਖਾਲਿਸਤਾਨੀ ਕਿਹਾ ਸਾਨੂੰ, ਅਸੀਂ ਔਨ ਰਿਕਾਰਡ ਗੱਲ ਕਰਦੇ ਹਾਂ, YouTube ਤੇ ਵੀਡੀਓ ਪਈਆਂ ਨੇ। ਤੂੰ ਸਾਡੇ ਨੌਜਵਾਨ ਮੁੰਡੇ ਸ਼ੁਭ ਨੂੰ ਖਾਲਿਸਤਾਨੀ ਕਿਹਾ, ਅਸੀਂ ਔਨ ਰਿਕਾਰਡ ਗੱਲ ਕਰਦੇ ਹਾਂ, ਉਹ ਵੀਡੀਓਜ਼ ਪਈਆਂ ਨੇ। ਹੁਣ ਉਹਦੀ ਭੈਣ ਨੂੰ ਮੈਂ ਪੁੱਛਦਾ, ਦੱਸ ਤੇਰੇ ਕੋਲ ਕੀ ਪ੍ਰੂਫ ਆ ਕਿ ਉਹਨੂੰ ਪੈਸਾ ਆਇਆ ਖਾਲਿਸਤਾਨੀਆਂ ਤੋਂ? ਜਾਂ ਦੱਸ, ਜਾਂ ਫਿਰ ਕੋਈ ਜਾਗਦੀ ਜ਼ਮੀਰ ਵਾਲਾ ਕੋਈ ਵਕੀਲ ਹੋਊਗਾ, ਡੈਫਾਮੇਸ਼ਨ ਠੋਕੂਗਾ ਤੇਰੇ ਤੇ, ਮਾਣਹਾਨੀ ਠੋਕੂਗਾ। ਤੁਸੀਂ ਬਿਨਾਂ ਮਤਲਬ ਤੇ ਤੁਹਾਡੇ ਕੋਲ ਸਬੂਤ ਨਹੀਂ, ਕੋਈ ਵਾਸਤਾ ਨਹੀਂ, ਤੁਹਾਨੂੰ ਜਾਣਦਾ ਨਹੀਂ, ਪਛਾਣਦਾ ਨਹੀਂ, ਆਪਣੀ ਪਬਲਿਸਿਟੀ ਲੈਣ ਦੇ ਲਈ ਤੁਸੀਂ ਮੀਡੀਆ 'ਚ, ਸੋਸ਼ਲ ਮੀਡੀਆ 'ਤੇ ਬਕਵਾਸ ਮਾਰ ਦਿੰਦੇ ਹੋ।
ਬਾਈ, ਇਹ ਤਾਂ ਆਫੀਸ਼ੀਅਲ,
ਕੁਛ ਵੀ ਕੁਛ ਵੀ ਕੁਛ ਵੀ ਕੁਛ ਵੀ ਹੋ ਜਾਊਗਾ। ਇੱਕ ਥੱਪੜ ਪੈ ਗਿਆ। ਅੱਛਾ, ਥੱਪੜ ਮਾਰਨ ਨੂੰ ਇੰਨੇ ਬੁਰੇ ਦਿਨ ਆ ਗਏ ਖਾਲਿਸਤਾਨੀਆਂ ਦੇ ਕਿ ਇੱਕ ਜਿਹਦੀਆਂ ਕੋਈ ਫਿਲਮ ਨਹੀਂ ਚੱਲੀ, ਜਿਹਨੂੰ ਕੋਈ ਜਾਣਦਾ ਹੈ ਨਹੀਂ, ਜਿਹੜੀ ਇੰਨੀ ਕੁ ਮੈਂਟਲੀ ਬਿਮਾਰ ਹੋ ਚੁੱਕੀ ਆ, ਜਿਹੜੀ ਕਹਿੰਦੀ ਆ ਕਿ ਆਜ਼ਾਦੀ ਉਹ ਸਾਨੂੰ 2014 ਤੋਂ ਬਾਅਦ ਮਿਲੀ ਆ, ਉਹਦੇ ਥੱਪੜ ਮਾਰਨ ਦੇ ਲਈ ਯਾਰ ਪੈਸੇ ਦੇਣਗੇ ਯਾਰ।
ਬਾਈ ਉਹ ਤਾਂ ਆਪਣੇ
ਇੰਨਾ ਮਾੜਾ ਟਾਈਮ ਆ ਗਿਆ ਉਹਨਾਂ ਦਾ ਯਾਰ।
ਉਹ ਤਾਂ ਆਪਣੇ ਸਟੇਟਸਾਂ 'ਚ ਐਂ ਵੀ ਕਹਿੰਦੀ ਹੈ ਨਾ ਕਿ ਉਹ ਗੱਲਾਂ ਸ਼ਾਇਦ ਦੁਬਾਰੇ ਵਾਪਰਨ, ਜਿਵੇਂ 84 ਦੇ ਵਿੱਚ ਇੱਕ ਬਜ਼ੁਰਗ ਲੇਡੀ ਦੇ ਉੱਤੇ ਦੋ ਉਸੀ ਦੇ ਰੱਖ ਕੇ ਗੋਲੀਆਂ ਚਲਾ ਦਿੰਦੇ ਨੇ।
ਹਾਂ, ਫਿਰ 84 'ਚ ਉਹ ਬਜ਼ੁਰਗ ਲੇਡੀ ਨੇ ਕੀ ਕੀਤਾ ਸੀਗਾ? ਅਕਾਲ ਤਖਤ ਸਾਹਿਬ ਤੋਂ ਉੱਪਰ ਬਾਈ ਜੀ ਸਾਡੇ ਲਈ ਕੁਛ ਨਹੀਂ ਹੈਗਾ। ਸਿੱਖੀ ਦਾ ਸਿਧਾਂਤ ਆ ਜਿਹੜਾ ਚੜ੍ਹ ਕੇ ਆਊਗਾ ਤੇਗ ਦੇ ਦਿਆਂਗੇ, ਨਿਮ ਕੇ ਆਊਗਾ ਤੇਗ ਦੇ ਦਿਆਂਗੇ। ਚੜ੍ਹ ਕੇ ਗਈ ਸੀ ਤੇਗ ਦੇਤੀ, ਜਨਰਲ ਵੈਦਿਆ ਚੜ੍ਹ ਕੇ ਗਿਆ ਸੀ ਤੇਗ ਦੇਤੀ। ਇਹੀ ਸਿਧਾਂਤ ਆ ਨਾ। ਅਕਾਲ ਤਖਤ ਸਾਹਿਬ ਤੇ ਉੱਪਰ ਹਮਲਾ ਕੀਤਾ ਸੀ ਉਸਨੇ, ਉਹਦੀ ਪੂਜਾ ਕਰਦੇ ਖੜ੍ਹ ਕੇ। ਸਲਾਮ ਕਰਦਾ ਮੈਂ ਉਹਨਾਂ ਯੋਧਿਆਂ ਨੂੰ, ਸਾਡਾ ਸੀਸ ਝੁਕਦਾ ਉਹਨਾਂ ਸੂਰਮਿਆਂ ਦੇ ਮੂਹਰੇ। ਤੂੰ ਤਾਂ ਬਕਵਾਸ ਹੀ ਮਾਰੀ ਆ, ਜਿੰਨੀ ਕੁ ਬਕਵਾਸ ਤੈਂ ਮਾਰੀ ਸੀ ਓਨਾ ਕੁ ਪ੍ਰਸ਼ਾਦ ਤੈਨੂੰ ਮਿਲ ਗਿਆ, ਜਿੰਨੀ ਕੁ ਹਰਕਤ ਉਹਨੇ ਕੀਤੀ ਸੀ ਓਨਾ ਕੁ ਵੰਡਵਾਂ ਪ੍ਰਸ਼ਾਦ ਉਹਨੂੰ ਮਿਲ ਗਿਆ।
ਬਈ ਉਹ ਤਾਂ ਇਹ ਵੀ ਕਹਿੰਦੇ ਨੇ ਨਾ, ਹੁਣ ਜਿਵੇਂ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਲੋਕ ਸੋਸ਼ਲ ਮੀਡੀਆ ਦਾ ਲੋਕ ਇਹ ਵੀ ਕਹਿ ਰਹੇ ਨੇ ਕਿ ਸਿੱਖਾਂ ਨੂੰ, ਪੰਜਾਬੀਆਂ ਨੂੰ ਅਜਿਹੀਆਂ ਜਗ੍ਹਾਵਾਂ ਤੋਂ ਹਟਾ ਦੇਣਾ ਚਾਹੀਦਾ ਜਿੱਥੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਤਾਇਨਾਤ ਹੁੰਦੇ ਨੇ ਇਹ, ਕਿਉਂਕਿ ਲੋਕ ਡਰਨਗੇ।
ਬਾਰਡਰਾਂ ਤੋਂ ਹਟਾ ਦਿਓ ਫਿਰ, ਦੇਖ ਲੈ ਕਿੰਨਾ ਕੁ ਰੋਕਦੇ ਹੋ। ਹਟਾ ਦਿਓ ਨਾ ਬਾਰਡਰਾਂ ਤੋਂ, ਹਟਾ ਦਿਓ ਨਾ ਗੁਰਤੇਜ ਸਿੰਘ ਵਰਗੇ ਸਾਡੇ 18 18 20 20 ਸਾਲ ਦੇ ਨੌਜਵਾਨਾਂ ਨੂੰ ਚਾਈਨਾ ਦੇ ਬਾਰਡਰ ਤੋਂ। ਪਾਕਿਸਤਾਨੀ ਆਰਮੀ ਦੇ ਜਰਨਲਸ ਦਾ, ਉਹਨਾਂ ਦੇ ਵੱਡੇ ਵੱਡੇ ਅਫਸਰਾਂ ਦਾ ਔਨ ਰਿਕਾਰਡ ਬਿਆਨ ਆ ਕਿ ਜੇ ਪੰਜਾਬੀਓ, ਜੇ ਸਰਦਾਰੋ ਤੁਸੀਂ ਨਾ ਵਿੱਚ ਹੋਵੋ ਨਾ, ਦਿੱਲੀ ਤਾਂ ਅਸੀਂ ਤੁਰ ਕੇ ਫਤਿਹ ਕਰ ਲਈਏ। ਆਹੀ ਪੱਗ ਆ ਜਿਹੜੀ ਬਚਾਈ ਫਿਰਦੀ ਆ ਤੁਹਾਨੂੰ, ਆਹੀ ਪੱਗ ਆ ਬਾਈ ਜੀ ਜਿਹਨੇ ਤੁਹਾਨੂੰ 65 ਦੀ ਲੜਾਈ ਜਿਤਾਤੀ, ਆਹੀ ਪੱਗ ਆ ਜਿਹਨੇ 71 ਦੀ ਜਿਤਾਤੀ, ਆਹੀ ਪੱਗ ਆ ਜਿਹਦੇ ਕਰਕੇ ਅੱਜ ਕਾਰਗਿਲ ਬੈਠਾ, ਕਾਰਗਿਲ ਤੇ ਬੈਠੇ ਹੋ। ਆਹੀ ਪੱਗ ਆ ਜਿਹਨੇ ਚਾਈਨਾ ਦੇ ਬਾਰਡਰ ਤੇ ਲਫੇੜਿਆਂ ਨਾਲ ਕੁੱਟੇ ਤੇ ਚਾਈਨੀਜ਼, ਥੱਪੜਾਂ ਨਾਲ ਕੁੱਟੇ ਤੇ। ਹੈ ਜ਼ਰੂਰਤ ਫਿਰ ਹਟਾ ਦਿਓ, ਆ ਹਟਾ ਦਿਓ, ਕੋਈ ਚੱਕਰ ਨਹੀਂ, ਦੇਖ ਲਓ।
ਜਦੋਂ ਬਾਰਡਰਾਂ 'ਤੇ ਖੜ੍ਹੇ ਹੁੰਦੇ ਨੇ ਉਦੋਂ ਪੰਜਾਬੀ ਪੰਜਾਬ ਦੇਸ਼ ਪ੍ਰੇਮੀ ਨੇ, ਅਤੇ ਜੇਕਰ ਕੋਈ ਇੱਦਾਂ ਦੀ ਆਪਣੀ ਭਾਵਨਾਵਾਂ 'ਚ ਬਹਿ ਕੇ ਪੰਜਾਬੀ ਆਪਣੇ ਹੱਕ ਦੀ ਗੱਲ ਕਰਦੇ ਨੇ ਤਾਂ ਅੱਤਵਾਦੀ, ਖਾਲਿਸਤਾਨੀ।
ਬਾਈ ਬੇਗਾਨਗੀ ਦਾ ਅਹਿਸਾਸ ਇਹੀ ਤਾਂ ਹੁੰਦਾ ਨਾ, ਬੇਗਾਨਗੀ ਦਾ ਅਹਿਸਾਸ ਕਰਵਾਇਆ ਜਾਂਦਾ ਨਾ।
ਐਵੇਂ ਕਿਉਂ ਬਈ?
ਜਦੋਂ ਹੁਣ KANGNA RANOUT ਦੀ ਮੈਂ ਇੱਕ ਗੱਲ ਕਰਦਾ, ਇਹਨੇ ਇੱਕ ਬਿਆਨ ਦਿੱਤਾ ਸੀ ਔਨ ਰਿਕਾਰਡ ਹੈ, ਇਹ ਵੀ ਭਗਤੋ ਕਮੈਂਟ ਬਕਵਾਸ ਮਾਰਨ ਤੋਂ ਪਹਿਲਾਂ ਥੋੜ੍ਹਾ ਦੇਖ ਲਿਓ। ਅਸੀਂ ਤੁਹਾਡੀ ਨਕਲੀ ਝਾਂਸੀ ਦੀ ਰਾਣੀ ਜਿਹੜੀ ਉਸ ਮਹਾਨ ਝਾਂਸੀ ਦੀ ਰਾਣੀ ਦੀ ਕੁਰਬਾਨੀ ਵੀ ਰੋਲ ਰਹੀ ਆ, ਇਹੋ ਜਿਹੇ ਬਿਆਨ ਦੇ ਕੇ, ਇਹੋ ਜਿਹੇ ਕੰਪੈਰੀਜ਼ਨ ਉਹਦਾ ਕਰਕੇ ਤੁਸੀਂ ਉਹਦੀ ਝਾਂਸੀ ਦੀ ਰਾਣੀ ਦੀ ਕੁਰਬਾਨੀ ਰੋਲ ਰਹੇ ਹੋ ਨਾ। ਇਹਦਾ ਤੁਹਾਡੀ ਨਕਲੀ ਝਾਂਸੀ ਦੀ ਰਾਣੀ ਦਾ, ਦੇਖੋ ਝਾਂਸੀ ਦੀ ਰਾਣੀ ਦੀ ਅਸੀਂ ਇੱਜ਼ਤ ਕਰਦੇ ਹਾਂ ਹੈ ਨਾ, ਉਹਨਾਂ ਦੀ ਚਲੋ ਆਪਣੀ ਕੁਰਬਾਨੀ ਆ, ਉਹ ਆਪਣੀ ਮਾਨਤਾ ਉਹਨਾਂ ਦੀ। ਤੁਹਾਡੀ ਇਸ ਨਕਲੀ ਝਾਂਸੀ ਦੀ ਰਾਣੀ ਦਾ ਔਨ ਰਿਕਾਰਡ ਬਿਆਨ ਆ ਕਿ ਸਾਨੂੰ ਤਾਂ ਆਜ਼ਾਦੀ ਉਹ 2014 ਤੋਂ ਬਾਅਦ ਮਿਲੀ ਆ, ਹੈਗਾ ਨਾ? ਨਾ ਫਿਰ ਜਿਹੜੇ ਨੌਜਵਾਨ ਫਾਂਸੀਆਂ ਚੜ੍ਹ ਗਏ ਉਹ ਤਾਂ ਫਿਰ ਵਿਚਾਰੇ ਐਵੇਂ ਸੀ, ਸਾਡੇ ਸ਼ਹੀਦਾਂ ਦਾ ਅਪਮਾਨ ਕਰਦੀ ਹੈ ਲੇਡੀ। ਜਿਹੜੇ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟੀਆਂ, ਜਿਨ੍ਹਾਂ ਨੇ ਉਮਰ ਕੈਦਾਂ ਕੱਟੀਆਂ, ਫਿਰ ਉੱਥੇ ਵੀ ਤਾਂ ਤੁਹਾਡੇ ਪੰਜਾਬੀ ਉਹ ਕੰਮ ਆਏ ਨੇ। 121 ਅਫੀਸ਼ੀਅਲ ਫਾਂਸੀਆਂ ਹੋਈਆਂ ਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ। 93 ਨੌਜਵਾਨ ਉਹ ਸੀ ਜਿਨ੍ਹਾਂ ਨੇ ਜਨਮ ਪੰਜਾਬ ਦੀ ਧਰਤੀ 'ਤੇ ਲਿਆ। ਜਿੰਨੇ ਨੌਜਵਾਨ ਸਾਡੇ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟੀਆਂ, ਸਭ ਤੋਂ ਵੱਧ ਪੰਜਾਬੀ ਸੀ। ਅੰਡੇਮਾਨ ਨਿਕੋਬਾਰ ਦੀ ਜੇਲ੍ਹ ਦੇ ਵਿੱਚ ਜਾ ਕੇ ਰਿਕਾਰਡ ਦੇਖ ਲਿਓ।
ਉਹ ਕੀ ਸੀ? ਊਧਮ ਸਿੰਘ ਪੰਜਾਬੀ ਸੀ। ਜੁਰਤ ਸੀ ਤੁਹਾਡੇ 'ਚ, ਲੈ ਲੈਂਦੇ ਜਾ ਕੇ ਬਦਲਾ, ਲੈ ਲੈਂਦੇ ਬਦਲਾ। ਤੁਸੀਂ ਨੇ ਜਿਵੇਂ ਪਹਿਲਾਂ ਸਵਾਲ ਕੀਤਾ ਸੀ ਕਿ ਕਹਿੰਦੇ ਨੇ ਕਿਸਾਨੀ ਅੰਦੋਲਨ ਨੂੰ ਬਹੁਤ ਟਾਈਮ ਹੋ ਗਿਆ, ਭੁੱਲ ਜਾਓ। ਊਧਮ ਸਿੰਘ ਵੀ ਕਹਿ ਦਿੰਦਾ ਜਲਿਆਂ ਵਾਲੇ ਬਾਗ ਨੂੰ ਬਹੁਤ ਟਾਈਮ ਹੋ ਗਿਆ, ਛੱਡ ਪਰੇ। 21 ਸਾਲ ਅੱਗ ਬਲਦੀ ਰਹੀ, ਠੋਕਤਾ ਨਾ ਜਾ ਕੇ ਅਗਲਾ ਘਰ 'ਚ ਵੜ ਕੇ ਮਾਰਿਆ। ਨਾਲੇ ਅਸੀਂ ਆਪਣੇ ਹੱਕਾਂ ਲਈ ਲੜੀਏ, ਅਸੀਂ ਅੱਤਵਾਦੀ, ਅਸੀਂ ਤੁਹਾਡੇ ਲਈ ਮਰੀ ਜਾਈਏ, ਅਸੀਂ ਦੇਸ਼ ਭਗਤ। ਸਾਨੂੰ ਮੈਡਮ ਕੰਗਨਾ ਰਣੌਤ ਜੀ, ਸਾਨੂੰ ਦੇਸ਼ ਭਗਤੀ ਦੀ ਡੈਫੀਨੇਸ਼ਨ ਨਾ ਸਿਖਾਓ। ਅੰਕੜੇ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਜੰਗੀ ਵਿਧਵਾਵਾਂ ਨੇ ਅੱਜ ਵੀ। ਅਸੀਂ ਉਹ ਲੋਕ ਹਾਂ ਜਿਨ੍ਹਾਂ ਦੇ ਨੌਜਵਾਨਾਂ ਦੀ, ਜਿਨ੍ਹਾਂ ਦੇ ਭਰਾਵਾਂ ਦੀਆਂ, ਜਿਨ੍ਹਾਂ ਦੇ ਚਾਚੇ ਤਾਇਆਂ ਦੀਆਂ ਲਾਸ਼ਾਂ ਬਾਰਡਰਾਂ ਤੋਂ ਰੋਜ਼ ਤਿਰੰਗਿਆਂ ਦੇ ਵਿੱਚ ਲਿਪਟ ਲਿਪਟ ਕੇ ਆਉਂਦੇ ਨੇ। ਸਾਨੂੰ ਯਾਰ ਤੁਸੀਂ ਦੇਸ਼ ਭਗਤੀ ਸਿਖਾਓਗੇ? ਕੰਗਣਾ ਵਰਗੀ ਨੇ ਤਾਂ ਓਨੇ ਤਿਰੰਗੇ ਕਦੇ ਦੇਖੇ ਨਹੀਂ ਹੋਣੇ ਜ਼ਿੰਦਗੀ ਦੇ ਵਿੱਚ ਜਿੰਨੇ ਤਿਰੰਗਿਆਂ ਦੇ ਵਿੱਚ ਸਾਡੀਆਂ ਲਾਸ਼ਾਂ ਰੋਜ਼ ਲਿਪਟ ਲਿਪਟ ਕੇ ਆਉਂਦੀਆਂ ਨੇ। ਸਾਨੂੰ ਦੱਸਣਗੇ ਇਹ ਯਾਰ? ਇਹ ਸਾਰਾ ਟੱਬਰ ਮੈਂਟਲਾਂ ਦਾ ਬਾਈ। ਮੈਨੂੰ ਤਾਂ ਐਂ ਸੀ ਕੋਈ ਇੱਕ ਅੱਧਾ ਹੋਣਾ ਕੋਈ ਚੱਲ ਸਹੀ ਸਲਾਮਤ ਹੋਣਾ। ਇਹਦੀ ਭੈਣ ਦਾ ਬਿਆਨ ਦੇਖ ਲਓ, ਫੰਡਿੰਗ ਆ ਗਈ ਕਹਿੰਦੀ। ਮੈਨੂੰ ਤਾਂ ਐਂ ਸੀ ਚੱਲ ਕੋਈ ਨਹੀਂ ਇੱਕ ਅੱਧਾ ਸਦਾਈ ਜੰਮ ਜਾਂਦਾ ਆਪਣੇ ਟੱਬਰ 'ਚ, ਪਰ ਇਹ ਤਾਂ ਕੰਜਰ ਦੇ ਤਾਂ ਸਾਰੀ। ਤੁਸੀਂ ਕੰਗਨਾ ਰਣੌਤ ਜੀ, ਤੁਸੀਂ ਆਪਣੇ ਅਕਾਵਾਂ ਨੂੰ ਖੁਸ਼ ਕਰਨ ਦੇ ਲਈ, ਕਿਉਂਕਿ ਫਿਲਮਾਂ ਫੁਲਮਾਂ 'ਚ ਤਾਂ ਇਹਨੂੰ ਵਿਚਾਰੀ ਨੂੰ ਕੋਈ ਪੁੱਛਦਾ ਨਹੀਂ ਹੈਗਾ। ਮੈਂ ਤਾਂ ਕੋਈ, ਜਿਵੇਂ ਪਹਿਲਾਂ ਗੱਲ ਕਰਕੇ ਹਟਿਆ, ਮੈਂ ਤਾਂ ਕੋਈ ਇਹਦੀ ਫਿਲਮ ਫੁਲਮ ਐਡੀ ਦੇਖੀ ਨਹੀਂ ਹੈਗੀ ਹੈ ਨਾ। ਅਤੇ ਆਪਣੇ ਅਕਾਵਾਂ ਨੂੰ ਖੁਸ਼ ਕਰਕੇ ਵਿਚਾਰੀ ਨੇ ਉਹਨਾਂ ਦੇ ਤਲਬੇ ਚੱਟ ਕੇ ਟਿਕਟ ਲੈ ਲਈ, ਚੱਲ ਤੁੱਕਾ ਲੱਗ ਗਿਆ, ਵਿਚਾਰੀ MP ਬਣ ਗਈ। ਜੇ ਫਿਰ ਪੰਜਾਬੀ ਖਾਲਿਸਤਾਨੀ ਨੇ, ਅਸੀਂ ਖਾਲਿਸਤਾਨੀ ਆ, ਮੰਨ ਗਏ ਪੰਜਾਬ 'ਚ ਉਗਰਵਾਦ ਆ ਗਿਆ, ਫਿਰ ਆਪਣੇ ਹਿਮਾਚਲ ਵਾਲਿਆਂ ਨੂੰ ਲੈ ਜਾਓ ਨਾ ਬਾਹਰ, ਇੱਥੇ ਹੀ ਕਰਦੇ ਨੇ ਹਿਮਾਚਲ ਵਾਲੇ। ਸਾਡੇ ਸਿਰ 'ਤੇ ਤਾਂ ਯਾਰ ਤੁਸੀਂ ਪਲਦੇ ਹੋ। ਹੁਣ ਫਿਰ ਮੈਂ ਆਹ ਗੱਲਾਂ ਕਹਿਣਾ ਨਹੀਂ ਸੀ ਚਾਹੁੰਦਾ, ਹੁਣ ਫਿਰ ਸੁਣ ਲਓ। ਟੂਰਿਸਟ ਦੇ ਸਿਰ 'ਤੇ ਹੀ ਪਲਦਾ ਹਿਮਾਚਲ, ਸਾਡੇ ਸਿਰ 'ਤੇ ਹੀ ਪਲਦਾ, ਅਸੀਂ ਉਹ ਜਾਂਦੇ ਹਾਂ ਉੱਥੇ। ਅੱਜ ਤਾਂ ਤੇਰੀ ਬਕਵਾਸ ਮਾਰਤੀ ਕੰਗਣਾ ਨੇ, ਜਦ ਸਾਡਾ ਇਹ ਤਾਂ ਚਲੋ ਉਗਰਵਾਦ ਆ ਮੰਨ ਗਏ, ਫਿਰ ਉਹ ਕੀ ਸੀ ਜਦ ਹਿਮਾਚਲ ਦੇ ਵਿੱਚ ਸਾਡਾ ਮੁੰਡਾ ਕੁੱਟ ਕੇ ਮਾਰਿਆ ਸੀ, ਸਰਦਾਰ ਮੁੰਡਾ,
ਉਦੋਂ ਬੋਲੇ ਨਹੀਂ।
ਉਦੋਂ ਇਹਦੇ ਮੂੰਹ ਨੂੰ ਛੁੱਕਲੀ ਲੱਗੀ ਸੀ, ਉਦੋਂ ਕਿਉਂ ਨਹੀਂ ਬੋਲੀ? ਫਿਰ ਉਹ ਕੀ ਸੀ ਜਦੋਂ ਸਾਡੇ ਮੁੰਡਿਆਂ ਨੂੰ ਉੱਥੇ ਕੁੱਟਿਆ ਜਾ ਰਿਹਾ, ਤੁਹਾਡਾ ਪ੍ਰਸ਼ਾਸਨ ਜਿਹੜਾ ਉਹਨਾਂ ਗੁੰਡਿਆਂ ਦੇ ਨਾਲ ਲੱਗ ਜਾਂਦਾ, ਉਹ ਕੀ ਹੁੰਦਾ? ਫਿਰ ਉਹ ਕੀ ਹੁੰਦਾ ਜਦੋਂ ਸਾਡੇ ਕੇਸਰੀ ਨਿਸ਼ਾਨ ਨੂੰ ਦੇਖ ਕੇ ਤੁਹਾਡੀਆਂ ਚੀਕਾਂ ਨਿਕਲ ਜਾਂਦੀਆਂ ਨੇ, ਉੱਥੇ ਤੁਹਾਡੇ ਮੂੰਹ ਨੂੰ ਘੁੰਗਣਾਂ ਪੈ ਜਾਂਦੀਆਂ ਨੇ ਵੀ ਸਾਡੇ ਧਾਰਮਿਕ ਨਿਸ਼ਾਨ ਨੂੰ ਦੇਖ ਕੇ ਤੁਸੀਂ ਉਹਨਾਂ ਦੇ ਧਾਰਮਿਕ ਨਿਸ਼ਾਨ ਨੂੰ ਦੇਖ ਕੇ ਚੀਕਾਂ ਕਿਉਂ ਮਾਰਦੇ ਹੋ? ਕਿੱਦਣ ਬੋਲੀ ਆ ਕੰਗਣਾ ਇਸ ਮੁੱਦਿਆਂ 'ਤੇ? ਸਾਡਾ ਹਿਮਾਚਲ ਦੇ ਵਿੱਚ ਮੁੰਡਾ ਮਾਰਦਾ, ਇੱਕ ਵੀ ਬਿਆਨ ਦਿਖਾ ਦਿਓ ਕੰਗਨਾ ਰਣੌਤ ਦਾ।
ਬਕਵਾਸ ਮਾਰਦੀ ਹੈ ਯਾਰ ਉਂਝੋਂ। ਠੀਕ ਆ, ਸ਼ਬਦ ਮੇਰੇ ਥੋੜ੍ਹੇ ਜਿਹੇ ਹੋ ਸਕਦੇ ਨੇ, ਪਰ ਹੁਣ ਬਾਈ ਕਰੀਏ ਕੀ, ਜਾਂ ਸਿਰ ਤੋਂ ਪਾਣੀ ਲੰਘ ਗਿਆ। ਤੀਏ ਦਿਨ
ਬਾਈ ਹੁਣ ਗੱਲ ਇਹ ਹੈ ਕਿ KANGNA RANAUT ਨੇ ਜੋ ਬੋਲਣਾ ਸੀ ਬੋਲਤਾ। ਹੁਣ ਗੱਲ ਇਹ ਹੈ ਕਿ ਕਹਿੰਦੇ KULWINDER ਕੌਰ ਹਨਾ, ਜਿਸ ਨੂੰ ਕਹਿੰਦੇ ਸਸਪੈਂਡ ਵੀ ਕਰ ਦਿੱਤਾ ਤੇ ਉਸ ਦੀ ਨੌਕਰੀ ਵੀ ਜਾ ਸਕਦੀ ਹੈ। ਹੁਣ ਪੰਜਾਬੀਆਂ ਦਾ ਕੀ ਫਰਜ਼ ਬਣਦਾ ਇੱਥੇ?
ਬਾਈ ਪੰਜਾਬੀ ਜੇਕਰ ਬਗਾਨਿਆਂ ਦੇ ਨਾਲ ਖੜ੍ਹ ਸਕਦੇ ਨੇ ਨਾ, ਜੇ ਪੰਜਾਬੀ ਇਹਨਾਂ ਵਾਸਤੇ ਬਾਰਡਰਾਂ ਦੇ ਉੱਪਰ ਜਾ ਕੇ ਮਰ ਸਕਦੇ ਨੇ ਨਾ, ਜੇ ਪੰਜਾਬੀ ਬਗਾਨੇ ਦੇਸ਼ਾਂ ਦੇ ਵਿੱਚ ਜਾ ਕੇ ਲੰਗਰ ਲਾ ਸਕਦੇ ਨੇ ਨਾ, ਜੇ ਪੰਜਾਬੀ ਦੂਜੇ ਦੇਸ਼ਾਂ ਦੇ ਲਈ ਜਾ ਕੇ ਆਪਣੀ ਹਿੱਕ 'ਤੇ ਗੋਲੀ ਖਾ ਸਕਦੇ ਨੇ ਨਾ, ਤਾਂ ਪੰਜਾਬੀ ਭੈਣ ਦੇ ਨਾਲ ਵੀ ਖੜਨਗੇ, ਖੜਨਗੇ, ਖੜ੍ਹ ਗਏ ਨੇ ਯਾਰ। ਬਹੁਤ ਜ਼ਿਆਦਾ ਤੁਸੀਂ ਸੋਸ਼ਲ ਮੀਡੀਆ ਦੇਖ ਲਓ, ਸੋਸ਼ਲ ਮੀਡੀਆ ਹਿਲਾਤੀ ਹੈ ਯਾਰ ਉਸ ਕੁੜੀ ਨੇ। ਪੰਜਾਬੀ ਖੜਨਗੇ। ਪੰਜਾਬੀਓ ਕਿਤੇ ਮਿਹਣਾ ਨਾ ਲੈ ਲਿਓ ਹੁਣ ਉਸ ਭੈਣ ਦਾ, ਉਸ ਦਾ ਜਿਹਨੇ ਸਾਡੇ ਪੰਜਾਬ ਦੀ ਅਣਖ ਨੂੰ ਵਿਗਾੜਨੇ ਵਾਲੀ ਇੱਕ ਦੋ ਪੈਸੇ ਦੀ ਕੋਈ ਐਕਟਰ ਨਹੀਂ, ਜਿਹੜੀ ਪਤਾ ਨਹੀਂ ਕਿਵੇਂ ਕਿਵੇਂ ਕਰਕੇ ਇੱਥੇ ਤੱਕ ਪਹੁੰਚੀ ਆ, ਗੰਦ ਪਾ ਕੇ ਕੀ ਕੁਛ ਕਰਕੇ ਚਲੋ ਪਹੁੰਚੀ ਆ, ਉਹਦੇ ਮੂੰਹ 'ਤੇ ਇੱਕ ਥੱਪੜ ਮਾਰ ਕੇ ਦੱਸਤਾ ਕਿ ਪੰਜਾਬ ਤਾਂ ਲੜੂਗਾ। ਹੁਣ ਉਸ ਭੈਣ ਨੇ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਆਪਣੀ ਨੌਕਰੀ ਦੀ ਪਰਵਾਹ ਨਹੀਂ ਕੀਤੀ, ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ। ਪੰਜਾਬੀ ਹੁਣ ਤੁਹਾਡਾ ਫਰਜ਼ ਆ, ਆ ਜਾਓ ਕੁਲਵਿੰਦਰ ਦੇ ਨਾਲ ਖੜ੍ਹਦੇ ਹਾਂ।